ਮੈਂ ਜੀਵਨ ਸਿੰਗਲਾ, ਪ੍ਰਧਾਨ ਯੂਥ ਅਕਾਲੀ ਦਲ ਸ਼ਹਿਰੀ ਭੀਖੀ, ਤੇ ਸਾਡੇ ਨਾਲ ਸਹਿਯੋਗ ਕੀਤਾ ਹੈ ਮੇਰੇ ਦੋਸਤ ਮਨਜੀਤ ਗੁਜਰਾਤ ਤੋਂ। ਉਹਨਾਂ ਦੇ ਸਹਿਯੋਗ ਨਾਲ ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਦੀ ਕੋਈ ਦਿਹਾੜੀ ਨਹੀਂ ਲੱਗੀ, ਜਿਨ੍ਹਾਂ ਦੇ ਜਾਂ ਘਰ ਡਿੱਗ ਗਏ, ਉਹਨਾਂ ਨੂੰ ਕਿੱਟਾਂ ਵੰਡੀਆਂ ਗਈਆਂ ਨੇ ਅੱਜ ਅਕਾਲੀ ਦਲ ਦੇ ਸਹਿਯੋਗ ਨਾਲ, ਤੇ ਅੱਗੇ ਵੀ ਇਹ ਕਾਰਜ ਜਾਰੀ ਰਹਿਣਗੇ।
ਸਤਿ ਸ੍ਰੀ ਅਕਾਲ ਜੀ। ਸਾਰੇ ਇਹਨਾਂ ਅਕਾਲੀ ਦਲ ਦਾ ਯੂਥ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਅੱਜ ਕਿੱਟਾਂ ਵੰਡੀਆਂ ਨੇ ਲੋੜਵੰਦਾਂ ਨੂੰ, ਅਤੇ ਉਹ ਰਾਸ਼ਨ ਤੋਂ ਵੀ ਆਝੇ ਬੈਠੇ ਸੀਗੇ। ਅੱਜ ਉਹਨਾਂ ਨੂੰ ਬੜੀ ਖੁਸ਼ੀ ਹੋਈ ਆ ਵੀ ਘੱਟੋ ਘੱਟ 10-15 ਘਰਾਂ ਨੂੰ ਅੱਜ ਰਾਸ਼ਨ ਦਿੱਤਾ ਗਾ। ਯੂਥ ਅਕਾਲੀ ਦਲ, ਜੀਵਨ ਸਿੰਗਲਾ ਅਤੇ ਹੋਰ ਸਾਰੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਵੀ ਜਿੰਨਾ ਚਿਰ ਕੰਮ ਨਹੀਂ ਚੱਲੂਗਾ ਤਾਂ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਾਂਗੇ। ਅਤੇ ਨਾਲ ਹੀ ਅਸੀਂ ਮਨਜੀਤ ਸਿੰਘ ਗੁਜਰਾਤ ਵਾਲੇ, ਜੋ ਉਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਾ, ਉਹਨਾਂ ਦੇ ਸਹਿਯੋਗ ਸਦਕਾ ਹੀ ਅਸੀਂ ਇਹ ਕਿੱਟਾਂ ਵੰਡੀਆਂ ਨੇ ਅਤੇ ਇਹ ਟੀਮ ਨੇ ਸਾਡਾ ਸਾਥ ਦਿੱਤਾ ਅਤੇ ਯੂਥ ਅਕਾਲੀ ਦਲ ਨੇ ਨਾਲ ਮਨਜੀਤ ਸਿੰਘ ਜੀ ਗੁਜਰਾਤ ਵਾਲੇ ਨੇ ਜਿਹੜੇ, ਉਹਨਾਂ ਨੇ ਇਹ ਸਹਾਇਤਾ ਭੇਜੀ ਹੈ ਜੀ।
ਉਹਨਾਂ ਨੂੰ ਬੁਲਾ ਲੈ ਇੱਕ ਅੱਧੇ ਨੂੰ ਹੋਰ। ਇੱਥੇ ਖੜਾ ਲਈ ਕੇਰਾਂ, ਕੋਈ ਨਹੀਂ, ਇਹਨਾਂ ਨੂੰ ਕੇਰਾਂ ਖੜਾ ਲੈ ਪੰਜ ਚਾਰ ਜਣਿਆਂ ਨੂੰ ਨਾਲ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ ਗੁਰੂ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣ ਸਾਰਿਆਂ ਦੀਆਂ।
ਬਸ ਹੋ ਗਈ। ਇਧਰ ਨੂੰ ਜਾਓ।
ਨਾਲ ਜੀ, ਉਰੇ ਆਓ।
ਆ ਜੀ।